ਆ ਭਾਜੀ ਆਪਣਾ ਹੋਰ ਕੀ ਗੱਲ ਹੋਈ ਹੈ ਮੇਰਾ ਨਾਮ ਕਿਰਨ ਕੁਮਾਰਾ ਜੀ ਮੈਂ ਗੱਡੀ ਮੇਰੀ ਹੈ ਅਜੀਪੁਰ ਤੋਂ ਭਰ ਕੇ ਅਜ ਨਾਲੇ ਜਾ ਰਹੀ ਹੈ ਤੇ ਰਾਤ ਕੇ ਗੱਡੀ ਵਾਲੇ ਇਹਨੂੰ ਸਾਈਡ ਤੇ ਬਾਤੀ ਸਾਈਡ ਤੇ ਬਾਤੀ ਇਹਨਾਂ ਆਪਣਾ ਪਹੁੰਚਾਂਦੇ ਪਹੁੰਚਾਂਦੇ ਗੱਡੀ ਕੱਚੇ ਲਾਈ ਹੈ ਕੱਚੇ ਲਾਂ ਤੋਂ ਵਾਰ ਗੱਡੀ ਪਲਟ ਗਈ ਜੇ ਵੇ ਇੱਕ ਆਪੂ ਹੋ ਗਏ ਕੱਚੀ ਜਗਾ ਸੀਗੀ ਨੋਕਰਾਂ ਕੱਚੀਆਂ ਸਾਰੀਆਂ ਇਹ ਰੋਡ ਵਾਲੇ ਕਰਦੇ ਜੇ ਪੱਕੀਆਂ ਇਹਦੇ ਕਰਕੇ ਇਹ ਹਾਸਾ ਹੋ ਗਿਆ ਆਜੀਪੁਰ ਤੋਂ ਆ ਰਿਹਾ ਕਿੱਥੇ ਜਾ ਰਿਹਾ ਸੀ ਅਜ ਨਾਲੇ ਕ੍ਰੈਸ਼ਰ ਦਾ ਮਾਲ ਦਾ ਹਾਂ ਜੀ ਜੀ ਕ੍ਰੈਸ਼ਰ ਦਾ ਮਾਲ ਨਹੀਂ ਜੀ ਨਹੀਂ ਆਹੀ ਮਾਲ ਖਰੀਦ ਕੇ ਭਰ ਗਿਆ ਜੀ ਅੱਛਾ ਖਰੀਦ ਕੇ ਰੱਖਿਆ ਸੀ ਇਹ ਨਾਲੇ ਤੇਰੇ ਨਾਲ ਡਰਾਈਵਰ ਦਾ ਕੀ ਨਾਮ ਹੈ ਔਰ ਡਰਾਈਵਰ ਦਾ ਨਾਮ ਸੋਨ ਲਾਲਾ ਜੀ ਕਿੰਨਾ ਤਨੁਸਤ ਹੋਇਆ ਨੁਕਸਾਨ ਭਾਜੀ ਗੱਡੀ ਦਾ ਹੈ ਕੈਵਨ ਹੈ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਅੱਗੇ ਹੋਰ ਵੀ ਹੈਗਾ ਇੰਜਨ ਨੂੰ ਵੀ ਹੈਗਾ ਥੋੜਾ ਇਹ ਸਾਡਾ ਪੱਥਰ ਪੱਥਰ ਤੇ ਨਹੀਂ ਖਰਾਬ ਹੋਏਗਾ ਜੀ ਨਹੀਂ ਪੱਥਰ ਨਹੀਂ ਖਰਾਬ ਹੋਣਾ ਜੀ ਪੱਥਰ ਚੱਕੇ ਆ ਨਾ ਇਹ ਸਾਡਾ ਡਰਾਈਵਰ ਹੈ ਠੀਕ ਹੈ ਜੀ ਇਹਦਾ ਬਚਾਅ ਹੋ ਗਿਆ ਫੋਨ ਕਰਾ ਤੀ ਅਰੇਂਜਮੈਂਟ ਕੀਤਾ ਜਾ ਰਿਹਾ ਤੇ ਵੀ ਇਹਦੇ ਲਈ ਕੁਛ ਨਹੀਂ ਇਹਦੇ ਲਈ ਵਾਸੋਂ ਦੂਜੀ ਗੱਡੀ ਦੇਵਾਂਗੇ ਇਹਨੂੰ ਥੋੜੇ ਦਿਨ ਵਾਸਤੇ ਜਦ ਤੱਕ ਇਹਦਾ ਕੰਮ ਹੁੰਦਾ ਜਦ ਤੱਕ ਇਹਦਾ ਕੰਮ ਹੁੰਦਾ ਉਹਦੇ ਬਾਅਦ ਜਦ ਗੱਡੀ ਤਿਆਰ ਹੋਣੀ ਹੈ ਦੁਆਰਾ ਇਹਨੂੰ ਦਿੱਤੀ ਜਾਏਗੀ ਗੱਡੀ ਸਿੱਧੀ ਕਰਨ ਲਈ ਵੀ ਅਰੇਂਜਮੈਂਟ ਕਰ ਲਈ ਹਾਂ ਜੀ ਹਾਂ ਜੀ ਉਹ ਹਾਈ ਡਰੇ ਆਈ ਹੈ ਰੇਨ ਆਈ ਹੈ ਇਹ ਗੱਡੀ ਉਹ ਏਜੰਸੀ ਛੱਡ ਕੇ ਜਾਣਾ ਤੇ ਅੱਪਾ ਵੀ ਹੁਣ ਦੂਜੀ ਗੱਡੀ ਮੰਗਾਈ ਹਾਂ ਦੂਜੀ ਗੱਡੀ ਮੰਗਾਈ ਦੂਜੀ ਗੱਡੀ ਆ ਰਹੀ ਹੈ ਖਾਲੀ ਤੇ ਉਹਦੇ ਜੇ ਆਪਣੇ ਚੀਜ਼ ਪਾ ਕੇ ਦੇ ਭੇਜਦਾ ਇਹਦਾ ਸਾਰੇ ਕੱਚੇ ਰੱਖੇ ਹੋਈਆਂ ਨੇ ਟੈਟਾ ਨੂੰ ਮਿੱਟੀ ਨਹੀਂ ਪਾਈ ਹੋਈ ਹੈ ਇਹ ਪੀਜਾ ਹੈ ਹਾਂ ਮਿੱਟੀ ਸਾੜ